ਤੇ ਖਬਰ ਜਲੰਧਰ ਤੋਂ, ਜਿੱਥੇ ਗੈਂਗਸਟਰ ਲਖਬੀਰ ਲੰਡਾ ਗਰੁੱਪ ਦੇ ਦੋ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਦੇ ਵੱਲੋਂ। ਜਲੰਧਰ ਦੇ ਵਿੱਚ ਪੁਲਿਸ ਨਾਲ ਮੁੱਠਭੇੜ ਹੋਈ। ਮੁੱਠਭੇੜ ਤੋਂ ਬਾਅਦ ਦੋਵੇਂ ਗੈਂਗਸਟਰ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ, ਜਿਨ੍ਹਾਂ ਤੇ ਜ਼ਬਰੀ ਵਸੂਲੀ ਸਮੇਤ ਕਈ ਹੋਰ ਮਾਮਲਿਆਂ ਦੇ ਵਿੱਚ ਇਹ ਸ਼ਾਮਲ ਦੱਸੇ ਜਾ ਰਹੇ ਨੇ। ਦੋਵਾਂ ਪਾਸਿਆਂ ਤੋਂ ਕਰੀਬ ਪੰਜਾਹ ਤੋਂ ਵੱਧ ਰਾਉਂਡ ਫਾਇਰ ਹੋਏ। ਦੋ ਪੁਲਿਸ ਮੁਲਾਜ਼ਮ ਵੀ ਇਸ ਮੁੱਠਭੇੜ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਆਰੋਪੀਆਂ ਤੋਂ ਇਸ ਦੌਰਾਨ ਸੱਤ ਪਿਸਟਲ ਤੇ ਕਈ ਜ਼ਿੰਦਾ ਕਾਰਤੂਸ ਜਿਹੜੇ ਨੇ ਉਹ ਬਰਾਮਦ ਕੀਤੇ ਨੇ। ਤੇ ਇਸ ਖਬਰ ਤੇ ਤੁਹਾਨੂੰ ਦੱਸ ਦਈਏ ਕਿ ਸਾਡੇ ਸਹਿਯੋਗੀ ਸਮਤਪ੍ਰੀਤ ਮਾਹਲ ਸਾਡੇ ਨਾਲ ਜੁੜ ਚੁੱਕੇ ਨੇ। ਜੀ ਸਮਤ, ਹੋਰ ਕੀ ਅਪਡੇਟ ਹੈ ਇਸ ਲੰਡਾ ਗਰੁੱਪ ਤੇ ਦੋ ਗੈਂਗਸਟਰ ਜਿਹਦੇ ਵਿੱਚ ਕਾਬੂ ਹੋਏ ਨੇ, ਕੀ ਅਪਡੇਟ ਹੈ?
ਜਰਮਨ ਦੇਖੋ, ਵਿਜ਼ੂਅਲ ਜਿਹੜੇ ਆ ਉਹ ਬਹੁਤ ਹੀ ਜਿਹੜੇ ਆ ਇਸ ਵਕਤ ਜਿਹੜੇ ਖੌਫਨਾਕ ਜਿਹੜੇ ਨਜ਼ਰ ਆ ਰਹੇ ਨੇ, ਕਿਉਂਕਿ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਜਿਹੜੀ ਆ ਉਹ ਫਾਇਰਿੰਗ ਹੁੰਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਲਗਭਗ ਪੰਜਾਹ ਦੇ ਕਰੀਬ ਜਿਹੜੀ ਇਹ ਫਾਇਰਿੰਗ ਦੇ ਦੱਸੀ ਜਾ ਰਹੀ ਹੈ ਕਿ ਪੰਜਾਹ ਦੇ ਕਰੀਬ ਜਿਹੜੀ ਰਾਉਂਡ ਫਾਇਰ ਜਿਹੜੇ ਆ ਉਹ ਦੋਵਾਂ ਦੇ ਆਪਸ ਦੇ ਵਿੱਚ ਜਿਹੜੇ ਆ ਉਹ ਨਜ਼ਰ ਆਏ। ਤੇ ਇਸੇ ਤਰੀਕੇ ਦੇ ਨਾਲ ਲਖਬੀਰ ਸਿੰਘ ਲੰਡਾ ਦੇ ਦੋ ਗੁਰਗਿਆਂ ਨੂੰ ਆਖਿਰਕਾਰ ਪੁਲਿਸ ਫੜਨ ਦੇ ਵਿੱਚ ਕਾਮਯਾਬ ਹੋ ਪਾਈ ਹੈ। ਲਖਬੀਰ ਸਿੰਘ ਲੰਡਾ, ਜਿਸ ਦਾ ਨਾਮ ਜਿਹੜਾ ਇੰਟੈਲੀਜੈਂਸ ਵਿਭਾਗ ਦੇ ਉੱਤੇ ਜਦੋਂ ਰਾਕੇਟ ਲਾਂਚ ਚੱਲਿਆ ਸੀ ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉੱਭਰ ਕੇ ਸਾਹਮਣੇ ਆਇਆ, ਤੇ ਉਸ ਤੋਂ ਬਾਅਦ ਹੀ ਲਖਬੀਰ ਸਿੰਘ ਲੰਡਾ ਜਿਹੜਾ ਆਪਣਾ ਗੈਂਗ ਨੂੰ ਜਿਹੜਾ ਕੈਨੇਡਾ ਬੈਠ ਕੇ ਜਿਹੜਾ ਪੂਰਨ ਤੌਰ ਦੇ ਉੱਤੇ ਆਪਰੇਟ ਕਰ ਰਿਹਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜੋ ਇਸ ਵਕਤ ਦੋ ਆਰੋਪੀ ਫੜੇ ਗਏ ਨੇ ਉਹ ਲਖਬੀਰ ਸਿੰਘ ਲੰਡਾ ਦੇ ਗੈਂਗ ਦੇ ਨਾਲ ਜੁੜੇ ਹੋਏ ਸਨ ਅਤੇ ਕਈ ਵਾਰਦਾਤਾਂ ਨੂੰ ਪਹਿਲਾਂ ਵੀ ਉਹਨਾਂ ਵੱਲੋਂ ਅੰਜਾਮ ਦਿੱਤਾ ਗਿਆ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਈ ਵਾਰਦਾਤਾਂ ਨੂੰ ਉਹਨਾਂ ਵੱਲੋਂ ਅੰਜਾਮ ਦਿੱਤਾ ਜਾਣਾ ਸੀ, ਕਿਉਂਕਿ ਉਹਨਾਂ ਦੇ ਕੋਲੋਂ ਕਈ ਜਿੰਦਾ ਕਾਰਤੂਸ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਇਸੇ ਤਰੀਕੇ ਦੇ ਨਾਲ ਸੱਤ ਵੈਪਨ ਵੀ ਜਿਹੜੇ ਉਹਨਾਂ ਤੋਂ ਰਿਕਵਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਤਿੰਨ ਦੇਸੀ ਕੱਟੇ ਤੇ ਬਾਕੀ ਚਾਈਨੀਜ਼ ਪਿਸਟਲ ਜਿਹੜੇ ਆ ਉਹ ਦੱਸੇ ਜਾ ਰਹੇ ਨੇ। ਤੇ ਫਿਲਹਾਲ ਤਸਵੀਰ ਇਹੀ ਦੇਖਣਯੋਗ ਰਹੇਗੀ ਕਿ ਹੁਣ ਹੋਰ ਕਿਹੜੇ ਕਿਹੜੇ ਇਸ ਕੇਸ ਦੇ ਵਿੱਚ ਪਰਤਾਂ ਖੁੱਲ੍ਹਦੀਆਂ ਨੇ ਤੇ ਕਿੱਦਾਂ ਕਿੱਦਾਂ ਵਾਰਦਾਤਾਂ ਨੂੰ ਅੱਗੇ ਅੰਜਾਮ ਇਹਨਾਂ ਵਿਅਕਤੀਆਂ ਵੱਲੋਂ ਦਿੱਤਾ ਜਾਣਾ ਸੀ, ਤਾਂ ਉਸ ਦੀ ਵੀ ਤਸਵੀਰ ਜਿਹੜੀ ਆ ਉਹ ਦੇਖਣਯੋਗ ਰਹੇਗੀ।
ਜੀ ਸਮਤ, ਜਿਹੜੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਐਨਕਾਊਂਟਰ ਦੀਆਂ, ਕਮਾਦ ਦਾ ਖੇਤ, ਇਹ ਜਲੰਧਰ ਦੇ ਕਿਸ ਇਲਾਕੇ ਦੀਆਂ ਤਸਵੀਰਾਂ ਨੇ?
ਦੇਖੋ, ਹਲੇ ਪੂਰਨ ਤੌਰ ਦੇ ਉੱਤੇ ਇਸ ਜਗ੍ਹਾ ਨੂੰ ਪੁਲਿਸ ਵੱਲੋਂ ਜਿਹੜਾ ਉਹ ਡਿਸਕਲੋਜ਼ ਨਹੀਂ ਕੀਤਾ ਗਿਆ ਹੈਗਾ ਕਿ ਆਖਿਰਕਾਰ ਕਿਸ ਜਗ੍ਹਾ ਦੇ ਉੱਤੇ ਜਿਹੜੀ ਇਹ ਗੈਂਗਸਟਰ ਨੇ ਜਿਹੜੇ ਆ ਉਹ ਲੁਕੇ ਹੋਏ ਸਨ, ਕਿਉਂਕਿ ਇਹ ਸ਼ੰਕਾ ਇਹ ਜਤਾਈ ਜਾ ਰਹੀ ਹੈ ਕਿ ਉੱਥੇ ਇਹ ਹੋਰ ਵੀ ਕਈ ਜਿਹੜੇ ਗੈਂਗਸਟਰ ਜਿਹੜੇ ਆ ਉਹ ਇਹਨਾਂ ਦੇ ਨਾਲ ਜਿਹੜੇ ਆ ਹੋ ਸਕਦੇ ਨੇ। ਤਾਂ ਜਿਸ ਨੂੰ ਲੈ ਕੇ ਹੁਣ ਇੱਕ ਸਰਚ ਆਪਰੇਸ਼ਨ ਜਿਹੜਾ ਉਹ ਜਲੰਧਰ ਪੁਲਿਸ ਵੱਲੋਂ ਜਿਹੜਾ ਉਹ ਚਲਾਇਆ ਜਾ ਰਿਹਾ ਹੈ ਕਿ ਆਖਿਰਕਾਰ ਕੀ।
ਜੀ ਸੰਮਤ, ਤੁਹਾਨੂੰ ਇੱਥੇ ਰੋਕਣਾ ਪੈ ਰਿਹਾ। ਸਾਡੇ ਨਾਲ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੁੜ ਚੁੱਕੇ ਨੇ। ਸਵਪਨ ਸ਼ਰਮਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬ ਹਿਮਾਚਲ ਤੇ।
ਜੀ ਜੀ
ਸਵਪਨ ਸ਼ਰਮਾ ਜੀ, ਇਹ ਜਿਹੜੀ ਸਾਡੇ ਕੋਲ ਵੀ ਤਸਵੀਰਾਂ ਆਈਆਂ ਨੇ, ਐਨਕਾਊਂਟਰ ਹੋਇਆ ਜਲੰਧਰ ਦੇ ਵਿੱਚ, ਇਸ ਮਾਮਲੇ ਦੇ ਵਿੱਚ ਕੀ ਅਪਡੇਟ ਹੈ? ਇਹ ਕੌਣ ਲੋਕ ਸਨ, ਇਹਨਾਂ ਤੋਂ ਕੀ ਕੀ ਰਿਕਵਰ ਹੋਇਆ ਹੈ?
ਇਹ ਦੇ ਵਰ ਨੋਨ ਗੈਂਗਸਟਰਸ ਤੇ ਮਰਡਰ ਤੇ ਐਕਸਟੋਰਸ਼ਨ ਦੇ ਪਰਚੇ ਇਹਨਾਂ ਤੇ ਪਹਿਲੇ ਵੀ ਦਰਜ ਹੈ, ਬੇਲ ਤੇ ਬਾਹਰ ਆਏ ਸੀਗੇ।
ਜੀ
ਲਖਬੀਰ ਲੰਡਾ ਜਿਹੜਾ ਫੋਰਨ ਬੈਠਾ ਹੈ, ਨੋਨ ਗੈਂਗਸਟਰ ਵੀ ਹੈ, ਟੈਰਰਿਸਟ ਵੀ ਹੈ, ਉਹਦੇ ਐਸੋਸੀਏਟ ਸੀਗੇ ਔਰ ਉਹਦੇ ਨਾਲ ਡਾਇਰੈਕਟ ਇਨ ਟੱਚ ਸੀਗੇ। ਇਹ ਛੁਪੇ ਹੋਏ ਸੀਗੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਇਹਨਾਂ ਨੇ ਆਪਣੇ ਰਿਹਾਇਸ਼ ਸ਼ਿਫਟ ਕਰਨੀ ਸੀਗੀ, ਕਿਸੇ ਦਾ ਵੇਟ ਕਰ ਰਹੇ ਸੀਗੇ ਤੇ ਟਿਪ ਆਫ ਸੀਗਾ ਸਾਡੇ ਕੋਲ ਤੇ ਘੇਰਾ ਪਾ ਕੇ ਫਾਇਰਿੰਗ ਹੋਈ ਹੈ ਦੋਨੋਂ ਪਾਸੇ। ਇਹਨਾਂ ਕੋਲ ਕਾਫੀ ਕੰਟਰੀ ਮੇਡ ਤੇ ਦੂਜੇ ਵੈਪਨ ਮਿਲੇ ਹੈ, ਸੱਤ ਦੇ ਕਰੀਬ ਹੁਣ ਤੱਕ ਤਾਂ ਬਰਾਮਦ ਹੋਏ, ਬਾਕੀ ਸਰਚ ਚੱਲ ਰਹੀ ਹੈ। ਤੇ ਘਾਇਲ ਹੋ ਗਏ ਜਿਹੜੀ ਕ੍ਰਾਸ ਫਾਇਰਿੰਗ ਚ ਦੋ ਸਾਡੇ ਮੁਲਾਜ਼ਮ ਜਿਹੜੇ ਹੈ ਉਹ ਵੀ ਘਾਇਲ ਹੋਏ
ਜੀ ਸਰ, ਇਹ ਜਿਹੜੀਆਂ ਤਸਵੀਰਾਂ ਦੇਖ ਸਕਦੇ ਹਾਂ ਕਿ ਇਹ ਇੱਕ ਕਮਾਦ ਦਾ ਖੇਤ ਹੈ, ਗੰਨੇ ਦਾ ਖੇਤ ਹੈ। ਇਹ ਜਲੰਧਰ ਦਾ ਕਿਹੜਾ ਇਲਾਕਾ ਹੈ ਜਿੱਥੇ ਇਹਨਾਂ ਨੂੰ ਘੇਰਾ ਪਾਇਆ ਗਿਆ ਸੀ?
ਜੀ। ਇਹ ਸਦਰ ਦਾ ਇਲਾਕਾ।
ਸਰ, ਮੇਰੀ ਆਵਾਜ਼ ਸੁਣ ਪਾ ਰਹੇ ਹੋ?
ਹਾਂਜੀ ਹਾਂਜੀ, ਇਹ ਸਦਰ ਸਦਰ ਪੁਲਿਸ ਸਟੇਸ਼ਨ ਦਾ ਇਲਾਕਾ ਜੀ।
ਠੀਕ ਹੈ ਜੀ, ਠੀਕ ਹੈ। ਤਾਂ ਇਹ ਇਹਨਾਂ ਦੇ ਜਿਹੜੇ ਇਹ ਤੁਸੀਂ ਦੱਸਿਆ ਹੈ ਕਿ ਇਹਨਾਂ ਦਾ ਜਿਹੜਾ ਹੈਂਡਲਰ ਹੈ ਉਹ ਫੋਰਨ ਬੈਠਾ ਹੋਇਆ ਹੈ, ਤਾਂ ਇਹ ਸਾਰੇ ਇਹਨਾਂ ਤੋਂ ਹੋਰ ਵੀ ਕੋਈ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ, ਹੋਰ ਅੱਗੇ ਵੀ ਕੋਈ ਲੀਡ ਮਿਲਦੀ ਇਹਨਾਂ ਤੋਂ ਸੰਭਾਵਨਾ ਹੈ? ਕਿਉਂਕਿ ਪੰਜਾਬ ਦੇ ਵਿੱਚ ਆਮ ਤੌਰ ਤੇ ਹੀ ਕਾਫੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਤੇ ਕੋਈ ਅਜਿਹੀ ਘਟਨਾ ਵੀ ਹੈ ਜਿਨ੍ਹਾਂ ਦੇ ਵਿੱਚ ਇਹ ਵਾਂਟਡ ਸਨ?
ਇਹ ਇਨੀਸ਼ੀਅਲ ਹੁਣ ਤਾਂ ਆਪਾਂ ਫੜਿਆ ਹੀ ਹੈ ਇਹਨਾਂ ਨੂੰ, ਇਹ ਇਨ ਕੋਰਸ ਆਫ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਦਿੱਤਾ ਜਾਊਗਾ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਤੁਸੀਂ ਡੇਲੀ ਪੋਸਟ ਦੇ ਨਾਲ ਜੁੜੇ ਤੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ। ਸੋ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਕਮਿਸ਼ਨਰ ਆਫ ਪੁਲਿਸ ਜਲੰਧਰ ਸਵਪਨ ਸ਼ਰਮਾ ਨੇ ਦੱਸਿਆ ਹੈ ਕਿ ਇਹ ਸਦਰ ਥਾਣੇ ਦੇ ਅਧੀਨ ਆਉਂਦਾ ਇਲਾਕਾ ਹੈ ਤੇ ਜਿੱਥੇ ਇਹ ਇਹਨਾਂ ਨੂੰ ਘੇਰਾ ਪਾਇਆ ਗਿਆ ਸੀ, ਤਾਂ ਜਿਹੜੀ ਉਹਨਾਂ ਨੂੰ ਇਨਪੁਟ ਮਿਲੀ ਸੀ ਉਸ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ। ਤਾਂ ਲਖਬੀਰ ਲੰਡਾ ਗਰੁੱਪ ਜਿਹੜਾ ਉਹਦਾ ਜਿਹੜਾ ਹੈਂਡਲਰ ਹੈ ਉਹ ਵਿਦੇਸ਼ ਬੈਠਾ ਹੈ, ਉਹਦੇ ਇਸ਼ਾਰੇ ਤੇ ਇਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਫਿਲਹਾਲ ਜਿਹੜਾ ਹੈ ਇਹਨਾਂ ਦੋਵਾਂ ਗੈਂਗਸਟਰਸ ਨੂੰ ਜਿਹੜਾ ਪੁਲਿਸ ਦੇ ਵੱਲੋਂ ਐਨਕਾਊਂਟਰ ਦੇ ਦੌਰਾਨ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਜੋ ਜਾਣਕਾਰੀ ਹੈ ਉਹਦੇ ਮੁਤਾਬਕ ਪੰਜਾਹ ਤੋਂ ਵੱਧ ਰਾਊਂਡ ਜਿਹੜੇ ਫਾਇਰ ਦੋਵੇਂ ਪਾਸਿਆਂ ਤੋਂ ਹੋਈ ਹੈ। ਕ੍ਰਾਸ ਫਾਇਰਿੰਗ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਨੇ ਉਹ ਵੀ ਜ਼ਖਮੀ ਹੋ ਗਏ ਨੇ। ਤਾਂ ਇਹਨਾਂ ਦੇ ਕੋਲੋਂ ਜਿਹੜੇ ਸੱਤ ਪਿਸਟਲ ਤੇ ਕਈ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਕਿਵੇਂ ਕਮਾਦ ਦੇ ਖੇਤ ਦੇ ਵਿੱਚ ਜਿਹੜਾ ਕਿ ਪੁਲਿਸ ਦੇ ਵੱਲੋਂ ਇਹਨਾਂ ਨੂੰ ਘੇਰਾ ਪਾ ਕੇ ਇਹਨਾਂ ਦਾ ਐਨਕਾਊਂਟਰ ਕੀਤਾ ਗਿਆ। ਤਾਂ ਐਨਕਾਊਂਟਰ ਦੇ ਵਿੱਚ ਜਿਹੜਾ ਪੰਜਾਹ ਦੇ ਕਰੀਬ ਰਾਊਂਡ ਜਿਹੜੀ ਕ੍ਰਾਸ ਫਾਇਰਿੰਗ ਹੋਈ, ਤਾਂ ਇਸੇ ਦੌਰਾਨ ਜਿਹੜੇ ਨੇ ਦੋ ਗੈਂਗਸਟਰ ਜਿਹੜੇ ਜਿਨ੍ਹਾਂ ਨੂੰ ਘੇਰਾ ਪਾਇਆ ਗਿਆ ਸੀ, ਪੁਲਿਸ ਦੇ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਦੇ ਕੋਲੋਂ ਸੱਤ ਪਿਸਟਲ ਵੀ ਬਰਾਮਦ ਹੋਏ ਨੇ। ਤਾਂ ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਹੋਰ ਕਿਹੜੇ-ਕਿਹੜੇ ਮਾਮਲੇ ਦੇ ਵਿੱਚ ਸ਼ਾਮਲ ਸਨ। ਤਾਂ ਇਹਨਾਂ ਦਾ ਜਿਹੜਾ ਸਬੰਧ ਹੈ ਉਹ ਲੰਡਾ ਗਰੁੱਪ, ਜਿਹੜਾ ਕਿ ਲਖਬੀਰ ਲੰਡਾ ਹੈ, ਉਹ ਵਿਦੇਸ਼ ਦੇ ਵਿੱਚ ਬੈਠਾ ਹੈ ਤੇ ਉਹਦੇ ਇਸ਼ਾਰੇ ਤੇ ਇਹਨਾਂ ਦੇ ਵੱਲੋਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਪਰ ਸ਼ੁਰੂਆਤੀ ਜਾਣਕਾਰੀ ਦੇ ਵਿੱਚ ਪਤਾ ਲੱਗਾ ਹੈ ਕਿ ਜ਼ਬਰੀ ਵਸੂਲੀ, ਫਿਰੌਤੀ ਮੰਗਣ ਜਿਹੇ ਮਾਮਲਿਆਂ ਦੇ ਵਿੱਚ ਇਹ ਸ਼ਾਮਲ ਦੱਸੇ ਜਾ ਰਹੇ ਹਨ।
ਸੋ ਜਲੰਧਰ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ। ਲਖਵੀਰ ਲੰਡਾ ਗਰੁੱਪ ਦੇ ਦੋ ਗੈਂਗਸਟਰ ਜਿਹੜੇ ਨੇ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ। ਗੰਨੇ ਦੇ ਖੇਤ ਦੇ ਵਿੱਚ ਇਹ ਲੁਕੇ ਹੋਏ ਸਨ। ਪੁਲਿਸ ਦੇ ਵੱਲੋਂ ਜਿਹੜੀ ਮਿਲੀ ਜਾਣਕਾਰੀ ਦੇ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਉਹਨਾਂ ਨੂੰ ਜੋ ਲੀਡ ਮਿਲੀ ਸੀ, ਇਨਪੁਟ ਮਿਲੀ ਸੀ, ਉਸ ਦੇ ਆਧਾਰ ਤੇ ਉਹਨਾਂ ਨੇ ਇਹਨਾਂ ਨੂੰ ਘੇਰਾ ਪਾਉਂਦਿਆਂ ਹੋਇਆਂ ਜਿਹੜਾ ਉੱਥੇ ਐਨਕਾਊਂਟਰ ਕੀਤਾ। ਤਾਂ ਇਸ ਦੌਰਾਨ ਐਨਕਾਊਂਟਰ ਦੌਰਾਨ ਬਦਮਾਸ਼ਾਂ ਦੇ ਵੱਲੋਂ ਵੀ ਪੁਲਿਸ ਤੇ ਜਿਹੜੀ ਫਾਇਰਿੰਗ ਕੀਤੀ ਗਈ। ਤਾਂ ਦੋਵਾਂ ਪਾਸਿਆਂ ਤੋਂ ਕਰੀਬ ਪੰਜਾਹ ਦੇ ਕਰੀਬ ਜਿਹੜੀ ਆ ਉਹ ਰਾਊਂਡ ਜਿਹੜੀ ਆ ਉਹ ਫਾਇਰ ਦੱਸੇ ਜਾ ਰਹੇ ਨੇ ਹੋਏ ਨੇ। ਤਾਂ ਇਸ ਦੌਰਾਨ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ। ਤਾਂ ਇਹ ਦੋਵੇਂ ਜਿਹੜੇ ਗੈਂਗਸਟਰ ਨੇ ਇਹਨਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ।